ਸੇਕਿੰਡ ਨਮੀ ਜੀ ਦੱਸ ਦਿਨਾ ਜੀ ਜਦੋਂ ਸ਼ੁਰੂ ਕਰਨਾ ਜੀ ਮੈਂ ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਉਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਫਟਾਲਾ ਗੁਰਦਾਸਪੁਰ ਪਠਾਨਕੋਟ ਅਤੇ ਐਸਐਸਟੀ ਤਰਨ ਤਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ਆਈਐਸਆਈ ਨੇ ਪਰਚੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਿਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਹੈ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਔਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸਤੰਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਫਾਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਇਹ ਤੱਕ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਾ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 2480 ਕਿਜੀ ਪੋਪੀ ਹਸ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਏ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈ ਕਿ ਪੰਜਾਬ ਦੇ ਵਿੱਚ

ਜੋ ਪੰਜਾਬ ਦਾ ਮਾਹੌਲ ਠਰਸ ਕਰਦੀ ਦੀ ਕੋਸ਼ਿਸ਼ ਕਰ ਰਹੇ تھے ਕਾਲਸਾਨੀ ਨਾਰੀ ਫਿਰੇ ਸੇ ਉਹਨਾਂ ਨੂੰ ਵੀ ਬਰਸ਼ ਕੀਤਾ ਗਿਆ ਕਿਵੇਂ ਦੇਖ ਰਹੇ ਸਰ ਇੱਕ ਬੜੀ ਕਾਮਯਾਬੀ ਹੈ ਜਾਂ ਅੰਮ੍ਰਿਤਸਰ ਪੁਲਿਸ ਦੀ ਇਹ ਅੰਮ੍ਰਿਤਸਰ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ ਜੀ ਕਮਿਸ਼ਨਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ ਦੇਖੋ ਇਹ ਫਲੱਡਸ ਤੋਂ ਬਾਅਦ ਇੱਕ ਟ੍ਰੈਂਡ ਹੁੰਦਾ ਹੈ ਕਿ ਜਿਹੜੇ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ ਇਸ ਕਰਕੇ ਬਹੁਤ ਹੀ ਮੁਸਤੈਦੀ ਦੇ ਅਲਰਟਨੈਸ ਨਾਲ ਅਸੀਂ ਸਾਡੀ ਸਾਰੀ ਯੂਨਿਟਸ ਇਸ ਤੇ ਕੰਮ ਕਰ ਰਹੀਆਂ ਹਨ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ ਜਿਹੜੇ ਏਰੀਆਜ਼ ਵਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹ BSF ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ BSF ਤੇ ਪੰਜਾਬ ਪੁਲਿਸ ਮਿਲ ਕੇ ਉਹਨਾਂ ਰੂਟਸ ਤੇ ਨਿਗਰਾਨੀ ਉਹ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ ਤੇ ਅਸੀਂ ਬਿਲਕੁਲ ਜਿਹੜਾ ਜ਼ੀਰੋ ਟੋਲਰੈਂਸ ਫॉर ਡਰੱਗ ਸਮਗਲਿੰਗ ਟਰਾਂਸ ਬਾਰਡਰ ਡਰੱਗ ਸਮਗਲਿੰਗ ਇੱਕ ਟ੍ਰੈਂਡ ਅਸੀਂ ਹੋਰ ਦੇਖਿਆ ਮੈਂ ਦੱਸਣਾ ਚਾਹਾਂਗਾ ਕਿ ਹੁਣ ਸ਼ਰੋਇਨ ਦੇ ਨਾਲ-ਨਾਲ ਉਹ ਛੋਟੇ ਵੈਪਨਸ ਆ ਰਹੇ ਹਨ ਸੈਪਟੈਂਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ ਜਿਸ ਦੇ ਵਿੱਚ 27 ਪਿਸਟਲਸ ਸੀਆਈ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਉਸ ਦੀ ਜਿਹੜੀ ਵਰਤੋਂ ਕੋਰੇ ਕ੍ਰਾਈਮ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈਗੀ ਕਿ ਹਿਰੋਇਨ ਦੇ ਨਾਲ ਡਰੱਗਸ ਦੇ ਨਾਲ ਵੈਪਨਸ ਕੋਸ਼ਿਸ਼ ਕਿਤੇ ਜਾਣ ਸਰ ਜਿਹੜੇ ਆਫਟਰ ਬਲੱਡਸ ਹੋਏ ਤੇ ਮੁਹਾਨ ਕੋਡ ਗੁਰਦਾਸਪੁਰ ਜਾਂ ਹਮਸਰ ਰੂਰ ਕੋਈ ਬੋ ਤੁਸੀਂ ਸਾਰੇ ਏਰੀਆ ਦੇ ਵਿੱਚ ਘੁਲਤੀ ਰਹੀ ਸੀ ਵਰਡ ਤੋਂ ਬੜਾ ਉੱਥੇ ਜਿਹੜੀ ਸਿਕਿਉਰਿਟੀ ਪੁਆਇੰਟਸ ਜਿਹੜੇ ਸੀ ਕਿ ਕੋਈ ਪਾਕਿਸਤਾਨੋਂ ਤੋਂ ਕੋਸ਼ਿਸ਼ ਦੇ ਪੇਜਾ ਸੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਰਿਕਵਰੀਜ਼ ਹੋਈਆਂ ਨੇ ਐਸੇ ਪੁਆਇੰਂਟਸ ਦੇ ਕਿ ਫਰਜ਼ ਦੀ ਆੜਦੇ ਵਿੱਚ ਉਹ ਐਰੋਨੀਆਂ ਵੈਪਨਸ ਦੀ ਤਸਕਰੀ ਕਰਨ ਦੀ ਕੋਸ਼ਿਸ਼ ਜਿੰਦੇ ਨੇ ਕੋਈ ਜਿੰਦੀ ਕੋਸ਼ਿਸ਼ ਤਾਂ ਉਸ ਪੁਆਇੰਟ ਤੇ ਉੱਤੇ ਨਜ਼ਰ ਹੈ ਸਰ ਪੁਲਿਸ ਦੀ ਕਿਉਂਕਿ ਆਫਟਰ ਬਲੱਡਸ ਕੋਈ ਪੁਆਇੰਟਸ ਜ਼ਰੂਰ ਵੀਕ ਉਹਨਾਂ ਨੂੰ ਲ ਕੀ ਅ ਅਸੀਂ ਪੂਰੀ ਤਰ੍ਹਾਂ ਸਜਕ ਹੈਗੇ ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨ ਪੁਆਇੰਟਸ ਨੂੰ ਆਈਡੈਂਟੀਫਾਈ ਵੀ ਕੀਤਾ ਹੈ ਰਦਰ ਮੈਂ ਗੱਲ ਹੋਰ ਐਡ ਕਰਾਂਗਾ ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਿਕਿਉਰਿਟੀ ਫੋਰਸਸ ਨੇ ਆਈਡੈਂਟੀਫਾਈ ਕੀਤੇ ਹਨ ਸੋ ਆਰਮੀ ਬੀਐਸਐਫ ਸਟੇਟ ਪੁਲਿਸ ਮਿਲ ਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਹੇ ਸਰ ਆ ਚਾਰਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੇ ਅਪੀਆ ਕਮਿਸ਼ਨਰ ਪੁਲਿਸ ਦੇ ਵੱਲੋਂ ਕਲੀਅਰ ਕੀਆ ਗਿਆ ਨੇ ਬਹੁਤ ਸਾਰੇ ਇਨਤਿਹਾਰ ਫੜੇ ਗਏ ਨੇ ਇਸ ਦੀ 14 ਦਿਨ ਦੇ ਦਿਨ ਸਟਾਰਟ ਹੋ ਰਿਹਾ ਹੈ ਨੇ ਕੋਈ ਹੋਰ ਸਿਕਿਉਰਟੀ ਦਾ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ ਜਿਵੇਂ ਮੈਂ ਕਿਹਾ ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ ਹੈ 57 ਕੰਪਨੀਆਂ ਜਿਨ੍ਹਾਂ ਚੋਂ 7 ਜਿਹੜੇ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਤੇ 50 ਕੰਪਨੀਆਂ ਪੰਜਾਬ ਪੁਲਿਸ ਦੀ ਇਹ ਡਿਸਟ੍ਰਿਕਟਸ ਦੇ ਕਮਿਸ਼ਨਰ ਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ फोर्स ਦੀ ਵਿਜ਼ਿਬਿਲਟੀ ਡਿਪਲॉयਮੈਂਟ ਵਾਹਕਲ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ ਇੱਕ ਤੇ ਜਦ ਹੋਣਾ ਹੈ ਸਰ ਸਰ ਐਂਟੀ ਡਰੋਨ ਸਿਸਟਮ ਦੇ ਨਾਲ ਇਸ ਰਾਤ ਪਰੋਂ ਜੋ ਨਸ਼ਾ ਆਂਦਾ ਰਿਹਾ ਹੈ ਜਾਂ ਬਾਕੀ ਹੋਰ ਵੱਡੀਆਂ ਖੇਪਾਂ ਆਂਦੇ ਰਹੀਆਂ ਨੇ ਉਸ ਨਾਲ ਫਰਕ ਪੈ ਕੋਈ ਨਾ ਹੋਰ ਤਰੀਕਾ ਉਹਨੇ ਬਦਲਿਆ ਇਹ ਦੇਖੋ ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਵੇਂ ਕਹਿੰਦੇ ਜੀ ਜਿਹੜਾ ਚੰਗਾ ਉਹ ਉਹ ਹੁੰਦਾ ਹੈ ਸਕਿਲਡ ਪਰਸਨ ਉਹ ਆਪਣੇ ਆਪਣਾ ਟ੍ਰੇਡ ਕraft ਨਹੀਂ ਦੱਸਦਾ ਸੋ ਅਸੀਂ ਟ੍ਰੇਡ ਕraft ਨਹੀਂ ਦੱਸ ਸਕਦੇ ਤੇ ਇਜਾਫਾ ਹੋਇਆ ਹੈ ਫਿਗਰਸ ਸਪੀਕ ਫॉर ਥੈਮਸੈਲਵਸ ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ ਸਰਦਾਰਾ ਬੀਐਸਐਫ ਦਾ ਚਲੋ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੈਗੇ ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ ਪਰ ਬੀਐਸਐਫ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਹੈ ਕਦੀ 7 ਕਿਲੋ ਫੜਿਆ ਜਾਂਦਾ ਹੈ ਅਸੀਂ ਅੰਮ੍ਰਿਤਸਰ ਚ ਦੇਖ ਰਹੇ ਹਾਂ ਡੀਐਚ ਬਾਰਡਰਿੰਗ ਤੇ ਦੇਖ ਰਹੇ ਹਾਂ ਲਗਾਤਾਰ ਨਸ਼ਾ ਫੜਿਆ ਜਾ ਰਿਹਾ ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਕੋਲ ਕਾਫੀ ਐਂਟੀ ਡਰੂਨ ਸਿਸਟਮਸ ਨੇ ਹੋਰ ਵੀ ਚੀਜ਼ਾਂ ਨੇ ਪਰ ਪਾਸ ਇਸ ਤਰ੍ਹਾਂ ਆ ਰਿਹਾ ਕਿ ਇਹ ਇਸੇ ਵਿੱਚ ਨਲਾਈਕੀ ਕਿਸ ਦੀ ਹੈ ਦੇਖੋ ਜੀ ਮੈਂ ਨਹੀਂ ਸਮਝਦਾ ਕਿਸੇ ਦਿਨ ਨਲਾਈਕੀ ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਜੁਆਇੰਟਲੀ ਪੰਜਾਬ ਅਸੀਂ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਹਾਂ ਅਸੀਂ ਇਹ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀ ਹੈ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ ਦੇਖੋ ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ ਇੱਥੇ ਨਸ਼ਾ ਆਵੇ ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਨਸ਼ੇ ਐਡਿਕਸ਼ਨ ਵਰਡ ਟਕੈਨਾ ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਾ ਫਿਰੋ ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ ਸਰ ਜਿਵੇਂ ਸਰਕਟ ਸੋਚ ਵਿੱਚ ਕੀ ਕਰਨਾ ਸਰਕਟ ਸੋਚ ਵਿੱਚ ਬਾਦਰ ਨਹੀਂ ਤੇ ਇਵਨ ਫਾਇਰਿੰਗ ਦੇ ਕੇਸਿਸ ਉਹਦੇ ਕਾਰਨ ਬਾਦਰ ਨਹੀਂ ਦੇ ਦੇਰ ਇਜ਼ ਜ਼ੀਰੋ ਟੋਲਰੈਂਸ ਫਾਰ ਐਕਸਟੋਰਸ਼ਨ ਔਰ ਫਾਇਰਿੰਗ ਕੇਸਸ ਜਾਂ ਆਰਗੇਨਾਈਜ਼ਡ ਕ੍ਰਾਈਮ ਹੈ ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ ਇਸੇ ਕਰਕੇ ਜਿਵੇਂ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ 100 ਇਨਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ ਇਹ 90% ਕੋਲਾ ਲੋਕਲ ਕ੍ਰਿਮੀਨਲਸ ਕਰਦੇ ਹਨ ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ ਤੁਸੀਂ ਪੁਲਿਸ ਨੂੰ ਦੱਸੋ ਉਸ ਤੇ ਫਾਰੀ ਤੌਰ ਤੇ ਕਾਰਵਾਈ ਹੋਊਗੀ ਜਿਹੜਾ ਵੀ ਕੇਸਾਂ ਦੇ ਵਿੱਚ ਇਨਵੋਲਵ ਹੋਊਗਾ ਉਸ ਦੇ ਖਿਲਾਫ ਕਾਰਵਾਈ ਲੀਗਲ ਕਾਰਵਾਈ ਕੀਤੀ ਜਾਊਗੀ ਸਰ ਇਸ ਲਈ ਕਹਿ ਰਹੇ ਹਾਂ ਕਿ ਸਾਡਾ ਪਸੀ ਸਿੱਧੀ ਲੈ ਕੇ ਆਂਦਾ ਹੈ ਦੁਬਈ ਤੋਂ ਇੱਕ ਪਿੰਡੀ ਖਾਲਸਤਾਨੀ ਸਮਰਥਕ ਕਹਿ ਲਈਏ ਕੈਂਸਲ ਚਾਹੀਏ ਇਹ ਹੋਰ ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਵਿਦੇਸ਼ਾਂ ਚੋਂ ਇਹ ਜਿਹੜੇ ਜਿਸ ਦਾ ਭਾਜੀ ਨੇ ਪੁੱਛਿਆ ਕਿ ਫਰੋਤੀ ਦੀਆਂ ਕਾਲਸ ਕਰਦੇ ਸੀਗੇ ਜਾਂ ਉਹ ਖਾਲਸਤਾਨੀ ਸਮਰਥਕ ਨਾਲ ਜੁੜੇ ਸੀਗੇ ਤਾਂ ਹੋਰ ਕਿੰਨੇ ਇੱਕ ਲਿਸਟ ਬਣੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਹਰੋਂ ਇੱਥੇ ਲੈ ਕੇ ਆਉਂਗੇ ਦੇਖੋ ਜੀ ਜਵੇਂ ਮੈਂ ਕਿਹਾ ਅਸੀਂ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਨੋਟਸ ਜਾਂ ਹੈਂਡਲਰਸ ਇਹ ਬਾਹਰ ਬੈਠੇ ਸੋ ਅਸੀਂ ਇਹਨਾਂ ਨੂੰ ਲਿਸਟ ਆਊਟ ਕਰਕੇ ਜਿਹੜੇ ਨੋਟਸ ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ ਵੀ ਸਪੋਰਟ ਮਿਲ ਰਹੀ ਹੈ ਦੂਜੇ ਦੇਸ਼ਾਂ ਦੀ ਪੁਲਿਸ ਤੋਂ ਵੀ ਸਪੋਰਟ ਮਿਲ ਰਹੀ ਹੈ ਜਵੇਂ ਹੁਣ ਪਿੱਛੇ ਹੈਪੀ ਪਾਸਿਆਂ ਯਾ ਯੂਐਸਏ ਦੇ ਵਿੱਚ ਅਰੈਸਟ ਹੋਇਆ ਸਾਡੇ ਆਪਰੇਸ਼ਨ ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹੈ ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਜਲਦ ਅਸੀਂ ਹੋਰ ਇਸ ਤਰ੍ਹਾਂ ਦੇ ਕ੍ਰਾਈਮਨਲਸ ਨੂੰ ਲੈ ਕੇ ਆਵਾਂਗੇ ਸਰ ਕਿਹੜੀ ਲਾਪਰ ਸਰ ਸਰ ਕਿ ਇੱਥੇ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੁੰਦੀ ਆ ਕਨਸਾਈਨਮੈਂਟਸ ਨੂੰ ਵਧਾਇਆ ਜਾਂਦੀਆਂ ਕੋਈ ਦਿਨਾਂ ਤੋਂ ਇਲੀਗਲ ਮਾਈਨਿੰਗ ਹੋ ਰਹੀ ਹੈ ਲੱਗਦਾ ਉਹਦੀ ਆਰਡ ਦੇ ਵਿੱਚ ਕੁਝ ਲੋਕ ਜਿਹੜਾ ਬਾਰਡਰ ਤੇ ਜਿਹੜੇ ਕੰਮ ਕਰਦੇ ਨੇ ਰਾਤ ਨੂੰ ਜਿਹੜਾ ਵਾ ਉਹ ਖ਼ਾਬਦਾਨ ਕੀ ਇਹ ਕਿਹੜੀ ਜਾ ਸਕਦੇ ਨੇ ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲ ਰਹੀ ਹੈ ਉਹਨਾਂ ਲੋਕਾਂ ਤੇ ਵੀ ਨਜ਼ਰ ਰੱਖੀ ਜਾਵੇਗੀ ਬਿਲਕੁਲ ਜੀ ਹਰ ਤਰ੍ਹਾਂ ਦੇ ਕ੍ਰਾਈਮ ਤੇ ਅਸੀਂ ਨਜ਼ਰ ਰੱਖਾਂਗੇ ਤੇ ਰੋਕਾਂਗੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਕੁਝ ਦੱਸਿਆ ਪਿਛਲੇ ਸਮੇਂ ਤੁਸੀਂ ਕੋਤਵੀ ਦौरा ਕੀਤਾ ਸੀ ਮੁਲਾਜ਼ਮਾਂ ਦੀ ਗੱਲ ਤੁਸੀਂ ਛੁੱਟੀ ਵੀ ਉਹਨਾਂ ਲਈ ਸ਼ੁਰੂ ਕੀਤੀ ਸੀ ਬਟ ਕੋਈ ਵੀ ਤਿਹਾੜ ਹੁੰਦੇ ਕਿਸੇ ਵੀ ਤਰ੍ਹਾਂ ਦੇ ਇੱਕ ਦਿਨ ਜਾਂ ਫਲਡ ਸੀ ਕਿਤਾ ਪੁਲਿਸ ਨੂੰ ਮੁਲਾਜ਼ਮਾਂ ਦੀ ਡਿਊਟੀ ਅਫੈਕਟ ਹੁੰਦੀ ਜਿਵੇਂ ਦਿਨ ਇਸ ਤਰ੍ਹਾਂ ਲੱਗਦਾ ਕਿ ਇਹਨਾਂ ਨੂੰ 36 ਘੰਟੇ ਜੇ ਇਹਨਾਂ ਮੁਲਾਜ਼ਮਾਂ ਦੀ ਬੈਟਰਮੈਂਟ ਦੇ ਲਈ ਕਿਉਂਕਿ ਜੌਬ ਤੇ ਰਹਿੰਦੇ ਸਾਰਾ ਦਿਨ ਇਹਨਾਂ ਲਈ ਕੋਈ ਤੁਸੀਂ ਸਕੀਮ ਨਵੀਂ ਸ਼ੁਰੂ ਕਰ ਰਹੇ ਜੀ ਸਰ ਇੱਕ ਜਮੇ ਮੈਂ ਪਹਿਲੇ ਦੱਸਿਆ ਸੀਗਾ ਇਹ ਬਹੁਤ ਡਿਟੇਲ ਚ ਕਵਰ ਨਹੀਂ ਹੋਇਆ ਕਿ ਅਸੀਂ 1600 ਪੋਸਟਾਂ ਪੰਜਾਬ ਸਰਕਾਰ ਨੇ ਨਵੀਆਂ ਡਿਸਟ੍ਰਿਕਟ ਪੁਲਿਸ ਕਾਡਰ ਦੇ ਵਿੱਚ ਕ੍ਰੀਏਟ ਕਰਨ ਦੀ ਮਨਜ਼ੂਰੀ ਸਾਨੂੰ ਦਿੱਤੀ ਹੈ ਜਿਸ ਦੇ ਵਿੱਚ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਪੋਸਟਾਂ ਨਵੀਆਂ ਕ੍ਰੀਏਟ ਹੋ ਰਹੀਆਂ ਇਹਨਾਂ ਕਰਕੇ ਇਹ ਜਿਹੜੀ ਇਹ ਸਾਰੀ ਦੀ ਸਾਰੀ 100% ਥਰੂ ਪ੍ਰੋਮੋਸ਼ਨ ਫਿਲਡ ਅਪ ਕਰੀਏ ਜਾਣਗੇ ਤੇ ਇਸ ਸਾਲ ਦੇ ਅਗਲੇ ਸਾਲ ਦੇ ਮਾਰਚ ਤੱਕ ਕਿਉਂਕਿ ਪ੍ਰੋਮੋਸ਼ਨਲ ਕੋਰਸੇਸ ਵੀ ਸਾਨੂੰ ਵੱਡੇ ਪੱਧਰ ਤੇ ਚਲਾਨੇ ਪੈਣਗੇ ਤੇ ਇਹ ਜਿਹੜੇ ਕਨਸਟੇਬਲ ਸਾਡੇ ਭਰਤੀ ਹੋਣਗੇ ਉਹ 1600 ਐਕਸਟਰਾ ਹੋ ਜਾਣਗੇ ਅਗਲੇ ਹਰ ਸਾਲ ਅਸੀਂ 1800 ਪੋਸਟਾਂ ਭਰਦੇ ਹਾਂ ਤੋ ਨੈਕਸਟ ਈਅਰ 3400 ਕਨਸਟੇਬਲ ਰਿਕਰੂਟ ਹੋਣਗੇ ਪਲੱਸ ਇਹ 1600 ਸਾਡੇ ਜਿਹੜੇ ਆਫੀਸਰਸ ਪ੍ਰਮੋਟ ਹੋਣਗੇ ਇਸ ਤੋਂ ਇਹਨਾਂ ਦੀ ਸਟੈਗਨੇਸ਼ਨ ਜਿਹੜੀ ਘਟੂਗੀ ਪ੍ਰਮੋਸ਼ਨਲ ਪ੍ਰੋਸਪੈਕਟਸ ਵਧਣਗੇ ਤੇ ਵਰਕਲੋਡ ਜਿਹੜਾ ਹੈਗਾ ਉਹ ਇਕਵਲੀ ਡਿਸਟ੍ਰਿਬਿਊਟ ਹੋਊਗਾ ਜੀ ਸਾਹਿਬ ਇੱਕ ਤੁਸੀਂ ਜ਼ਿਕਰ ਕੀਤਾ ਸਟਾਰਟਿੰਗ ਦੇ ਉੱਤੇ ਕੋਈ ਆਪਰੇਸ਼ਨ ਸੰਧੂਰ ਦਾ ਉਹ ਥੋੜਾ ਬਰੀਫ ਕਰ ਦਿਓ ਕੀ ਹਾਲਾਤ ਹੈ ਇਸ ਦਾ ਤੁਸੀਂ ਕਹਿ ਰਹੇ ਹੋ ਕਿ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕ ਤੜੀ ਸੁਚੇਤ ਹੋ ਜਾਣ ਪਾਕਿਸਤਾਨ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਜਵੇਂ ਅਸੀਂ ਕਹਿੰਦੇ ਕਿ ਪਾਕਿਸਤਾਨ ਇਸ ਟ੍ਰਾਈਂਗ ਟੂ ਸੋ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਉਰੇ ਨਸ਼ਾ ਭੇਜ ਕੇ ਜਾਂ ਛੋਟੇ ਵੈਪਨਸ ਭੇਜ ਕੇ ਪਾਕਿਸਤਾਨ ਇੰਟੈਲੀਜੈਂਸ ਆਫੀਸਰ ਜਿਹੜੇ ਪੀਆਈਓਜ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਉਹ ਸਿੱਧੇ ਤੌਰ ਤੇ ਆਪਣੇ ਕੰਟੈਕਟਸ ਨੂੰ ਟੈਲੀਫੋਨ ਕਰਦੇ ਆ ਤਾਂ ਹੀ ਤੁਸੀਂ ਸਪਾਇਨੈਜ ਦੀ ਜਿਹੜੀ ਘਟਨਾਵਾਂ ਚ ਜਿਹੜੀ ਇਨਕਰੀਜ਼ ਦੇਖੀ ਹੈ ਸੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਚੱਲ ਆਈਆਂ ਜਾਣ ਇੱਥੇ ਇਨਸੀਡੈਂਸ ਕਿਤੇ ਜਾਣ ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਸजग ਹੈ ਤੇ ਅਸੀਂ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਸਰ ਹੰਬਰ ਸਰ ਦੇ ਵਿੱਚ ਦੋ ਗੈਂਗਵਾਲਾ ਹੋਈਆਂ ਨੇ ਤਾਂ ਕੀ ਸਮਝਦੇ ਜੇਲ੍ਹ ਦੇ ਵਿੱਚ ਬੰਦ ਬਿਠੇ ਕੈਨਸਰਾਂ ਦੇ ਮਤਲਬ ਜ਼ਿੰਮੇਵਾਰੀ ਲਈ ਦਿੱਤੀ ਜਾ ਰਹੀ ਹੈ ਜੀ ਇਹ ਉਹ ਜਿਹੜਾ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਚ ਦੇਖੋਗੇ ਸਖਤ ਸਤਾਈ ਦਾ ਸਰ ਨੋਟ ਆਊਟ ਕਮਿਸ਼ਨਰ ਪੁਲਿਸ ਨੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਅਤਿਹਾੜੀ ਡਿਕਵਰੀ ਹੋ ਰਹੀ ਹੈ ਹੈਰਾਨੀ ਡਿਕਵਰੀ ਹੋ ਰਹੀ ਹੈ ਬਟ ਜੋ ਜਿੱਦਾਂ ਬਾਹਰ ਦੇਸ਼ਾਂ ਦੇ ਵਿੱਚ ਡਟੇ ਕੈਨਸਰ ਨਾਲੋਂ ਜਾਂ ਕਾਲਿਸਤਾਨੀ ਹੱਤਖੜੀ ਉਹ ਕੁਛ ਜਿਹੜੇ ਬੰਦੇ ਫਰੇ ਗਏ ਆ ਉਹਨਾਂ ਦੇ ਪੁਰਾਣੇ ਵੀ ਮਾਮਲੇ ਨਹੀਂ ਹੁੰਦੇ ਆ ਇਦਾਂ ਉਹਨਾਂ ਦੇ ਗੱਲਾਂ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਨੂੰ ਯੂਥ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਆਓ ਕਿ ਕੋਈ ਨਾ ਹੀ ਤਸਕਰੀ ਕਰੋ ਜਾਂ ਇੱਥੇ ਕੁਝ ਵੀ ਮੈਸੇਜ ਦੇਣਾ ਚਾਹੁੰਦੇ ਦੇਖੋ ਜੀ ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਹੈਗੇ ਇਹ ਤੇ ਬੰਦੇ ਆਪ ਬਾਹਰ ਬੈਠੇ ਹੈ ਤੇ ਤੁਹਾਡਾ ਫਿਊਚਰ ਖਰਾਬ ਕਰ ਰਹੇ ਯੂਥ ਨੂੰ ਕ੍ਰਾਈਮ ਤੋਂ ਦੂਰ ਰਹਿਣਾ ਚਾਹੀਦਾ ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ ਏਮਪਲੋਇਮੈਂਟ ਵੱਲ ਡਿਵੈਲਪਮੈਂਟ ਵੱਲ ਕਰਨਾ ਚਾਹੀਦਾ ਤੇ ਮੈਂ ਯੂਥ ਨੂੰ ਅਪੀਲ ਕਰਾਂਗਾ ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ ਤੇ ਜੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ ਕਿ ਅਸੀਂ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਓ। ਸੋ ਸਾਡੀ ਹਮੇਸ਼ਾ ਤੋਂ ਕਸ਼ਿਸ਼ ਰਹਿੰਦੀ ਹੈ। ਇੱਕ ਵਾਰ ਸਰ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਹੈ ਉਹਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਵਧ ਰਿਕਵਰੀ ਕਰੇਗਾ ਪੂਸਤ ਰਾਜ ਬੰਦੋਂ ਤੁਸੀਂ ਜਿਹੜੇ ਆਈਓ ਨੇ ਇਹਨਾਂ ਨੂੰ ਇਹ ਨਾਮ ਦੋਗੇ ਜਾਂ ਬਾਜ਼ੀ ਉਤਨਾ ਉਸ ਤੋਂ ਬਾਅਦ ਸਰ ਰਿਜ਼ਲਟ ਨੂੰ ਲੈ ਕੇ ਕਿਵੇਂ ਦੇ ਤੁਹਾਨੂੰ ਪੋਸਿਬਲ ਸਰ ਤੇ ਮਿਲੇ ਨੇ ਕਿਉਂਕਿ ਮੈਂ ਜਿਸੇ ਬੋਰਡ ਰੀਵੀਅਰ ਕਾਫੀ ਕੱਪੀ ਹੋਈ ਹੈ। ਨਹੀਂ ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ। ਤੇ ਅ ਅਜੇ ਅਸੀਂ ਰਿਵਾਰਡਸ ਦੇ ਨੇ ਸ਼ੁਰੂ ਨਹੀਂ ਕੀਤੇ ਕਿ ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਿਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ ਉਹਨਾਂ ਨੂੰ ਰਿਵਾਰਡਸ ਮਿਲਣਗੇ ਉਹ ਪਾਲਿਸੀ ਪੰਜਾਬ ਸਰਕਾਰ ਵੱਲੋਂ ਅਪਰੂਵ ਹੋ ਚੁੱਕੀ ਹੈ ਤੇ ਬਹੁਤ ਛੇਤੀ ਇੰਪਲੀਮੈਂਟ ਹੋ ਜਾਊਗੀ ਸਤਨਾਬਾਦ ਦਾਤਾਂ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਚਾਹੇ ਉਹ ਜਿੱਨਾਂ ਤੋਂ ਦਿੱਤੀਆਂ ਜਾਂਦੀਆਂ ਹਨ ਦੇਸ਼ਾ ਤੋਂ ਜਿਹੜੇ ਗੈਂਗਸਟਰ ਲੈਂਦੇ ਨੇ ਸੋ ਸਾਈਬਰ ਕਿਸ ਤਰੀਕੇ ਨਾਲ ਕੰਮ ਕਰਦੇ ਕਿਉਂਕਿ ਇੱਕ ਟ੍ਰੈਂਡ ਬਣ ਗਿਆ ਚਾਹੇ ਉਹ ਬਾਦਸਤ ਕੋਈ ਵੀ ਕਰੇ ਵੱਡੇ ਗੈਂਗਸਟਰ ਮੇਸ਼ਾ ਜ਼ਿੰਮੇਵਾਰੀਆਂ ਲੈਂਦੇ ਚਾਹੇ ਤੋਂ ਲੋਕਲ ਪੁਲਿਸੇ ਉਹਨੇ ਕੰਮ ਕਰਦੇ ਹੋਣ サイबर ਕਿਸ ਤਰੀਕੇ ਨਾਲ ਮੁਸਲਾਦਾਰ ਬਿਲ ਕਾਲੀ ਬਣਦਾ ਸਮਝਿਆ ਗਈ ਹੈ। ਕਈ ਵਾਰੀ ਅਸੀਂ ਦੇਖਿਆ ਜਦੋਂ ਐਕਚੁਅਲੀ ਇਨਵੈਸਟੀਗੇਟ ਕਰਦੇ ਆ ਇਹ ਜ਼ਿੰਮੇਵਾਰੀਆਂ ਝੂਠੀਆਂ ਹੁੰਦੀਆਂ। ਪੁਲਿਸ ਨੂੰ ਕਨਫਿਊਜ਼ ਕਰਨ ਲਈ ਵੀ ਜ਼ਿੰਮੇਵਾਰੀਆਂ ਲੈਂਦੇ ਆ। ਸੋ ਅਸੀਂ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਹ ਉਹਦੇ ਜਿਹੜੇ ਪਹ ਤੱਕ ਪਹੁੰਚਦੇ ਆ ਜਿਹੜੇ ਵੀ ਬੰਦੇ ਤਕਰੀਬਨ ਸਾਰੇ ਕੇਸ 100% ਕੇਸਸ ਅਸੀਂ ਸੋਲਵ ਕੀਤੇ ਹੈਗੇ। ਜਿਹੜੇ ਬਾਹਰ ਬੇਸਡ ਕਿਸੇ ਵੀ ਬੰਦੇ ਦਾ ਰੋਲ ਆਂਦਾ ਹੈ ਉਸ ਨੂੰ ਉਸੇ ਮੁਤਾਬਿਕ ਕ੍ਰਾਈਮ ਦੇ ਵਿੱਚ ਨਾਮਿਨੇਟ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਜਿਹੜਾ ਬੰਦਾ ਬਾਹਰ ਬੈਠਿਆ ਉਹ ਇਹ ਨਾ ਸੋਚੇ ਕਿ ਉਹ ਸੇਫ ਹੈਗਾ ਉਹ ਜਿਹੜਾ ਜਿਹੜਾ ਲਾਅ ਹੈਗਾ ਉਸ ਲਈ ਵੀ ਐਪਲੀਕੇਟਿਵ ਹੈ। ਉਹ ਬੰਦੇ ਨੂੰ ਜੇ ਕੰਪਲੈਨੈਂਟ ਦਿੰਦੇ ਤਾਂ ਉਹਨੂੰ ਵਿੱਚ ਕੋਈ ਸਫਤ ਨਹੀਂ ਮਿਲਣੀ ਕਿ ਸਰ। ਉਹ ਕਾਫੀ ਐਡਵਾਂਸ ਸਟੇਜ ਤੇ ਅਸੀਂ ਸਰਟ ਇੰਡੀਆ ਨਾਲ ਤਾਲਮੇਲ ਕਰਕੇ ਉਹਨਾਂ ਦੇ ਆਈਪੀ ਨੰਬਰਸ ਨੂੰ ਪਤਾ ਕਰਕੇ ਅਸੀਂ ਬਹੁਤ ਛੇਤੀ ਉਹ ਜਿਹੜਾ ਉਸ ਕੇਸ ਤੇ ਕਾਫੀ ਪ੍ਰੋਗਰੈਸ ਹੋਈ ਹੈ। ਤੁਹਾਨੂੰ ਸੀਪੀ ਸਾਹਿਬ ਬਾਅਦ ਦੇ ਵਿੱਚ ਬਰੀਫ ਕਰ ਦੇਗਾ। ਥੈਂਕ ਯੂ ਵੈਰੀ ਮਚ ਜੀ ਸਰ ਇੱਕ ਕੁਝ ਨਹੀਂ ਉਹ ਲਾਸਟ ਵੀਡੀਓ ਆਪਣੀ ਵਾਇਰਲ ਕੀਤੀ ਤੇ ਉਹਨੇ ਡਿਮਾਂਡ ਕੀਤੀ ਕਿ ਮੇਰੀ ਵਾਈਫ ਨੂੰ ਹੈ ਜਿਹੜਾ ਘਰ ਚ ਬੰਦ ਕਰਕੇ ਰੱਖਿਆ ਹੈ ਸਰ ਬਸ ਕੀਤਾ ਹੋਇਆ ਮੈਂ ਆਪ ਦੇਖੋ ਪੁਲਿਸ ਹਮੇਸ਼ਾ ਐਸ ਪਰ ਲਾਅ ਐਕਟ ਕਰਦੀ ਹੈ ਤੇ ਅਸੀਂ ਐਸ ਪਰ ਲਾਅ ਜੋ ਲੀਗਲ ਤਰੀਕਾ ਕਿਸੇ ਵੀ ਕੇਸ ਦੇ ਵਿੱਚ ਮਤਲਬ ਮੈਂ ਕਿਸੇ ਸਪੈਸੀਫਿਕ ਕੇਸ ਚ ਨਹੀਂ ਕਮੈਂਟ ਕਰਾਂਗਾ ਸੋ ਸਾਡੇ ਐਕਸ਼ਨਸ ਹਮੇਸ਼ਾ ਐਸ ਪਰ ਲਾਅ ਹੁੰਦੇ ਜੀ